ਕੀ ਨਾਮ ਹੈ ਜੀ ਆਪਣਾ, ਪਿੰਡ ਕਿਹੜਾ ਹੈਗਾ?
ਮੇਰਾ ਨਾਮ ਤਰਸੇਮ ਸਿੰਘ ਹੈ ਜੀ, ਪਿੰਡ ਡੂਡੀਆਂ ਜੀ।
ਕੀ ਮਾਮਲਾ ਹੋਇਆ ਜਿਹੜਾ ਤੁਹਾਡੇ ਨਾਲ ਹੋਇਆ?
ਮਾਮਲਾ ਇਹ ਹੈ ਜੀ ਵੀ ਉੱਧਰ ਮੈਂ ਸਵੇਰੇ ਸੱਤ ਵਜੇ ਵੈਨ ਛੇੜੀ ਜੀ school, ਨਵਦੀਪ school ਦਾ ਡਰਾਈਵਰ ਹਾਂ ਜੀ ਮੈਂ ਵੈਨ ਦਾ। ਅਤੇ ਉੱਥੇ ਜਦੋਂ ਮੈਂ ਵੈਨ ਛੇੜੀ ਅੱਡੇ 'ਤੇ ਗਿਆ ਜੀ, ਉੱਥੇ ਪੰਜ ਜਣੇ ਜੀ ਲੁਕੇ ਬੈਠੇ ਸੀ ਅੱਡੇ 'ਚ। ਉਹਨਾਂ ਨੇ ਵੈਨ ਘੇਰ ਕੇ ਤਾਂ ਉਹਨਾਂ ਨੇ ਮੇਰੇ ਨਾਲ ਮਤਲਬ ਕਿ ਗੁੰਡਾਗਰਦੀ ਕੀਤੀ ਜੀ, ਮਾਰਨ ਆਏ ਮੈਨੂੰ, ਮਤਲਬ ਮਾਰਨ ਆਏ ਸੀ। ਮੇਰੇ ਨਾਲ ਮੇਰੇ ਮੇਰਾ ਬੇਟਾ ਵੀ ਸੀ ਜੀ ਛੇ ਸਾਲ ਦਾ, ਉਹ ਵੀ ਡਰ ਗਿਆ ਜੀ, ਉਹਨੂੰ ਸਾਰਾ ਪਤਾ ਹੈ। ਅਤੇ ਉਹ ਮੈਨੂੰ ਮਾਰਨ ਆਏ ਸੀ ਜੀ ਅਤੇ ਉਹਨਾਂ ਕੋਲ ਜਿਵੇਂ ਕਿ ਡੰਡੇ ਵੀ ਸੀ ਜੀ, ਵਿੱਚ ਲੋਹੇ ਦੇ ਹਥਿਆਰ ਵੀ ਸੀ, ਰਾਡ ਰੂਡ ਜਿਹਾ ਹੈਗਾ ਤੀ ਜੀ, ਹੈਂ ਬੈਟ ਸੀ ਜੀ। ਵੀ ਉਹਨਾਂ ਨੇ ਮੈਨੂੰ ਖੂਬ ਵੀਹ ਪੱਚੀ ਮਿੰਟ ਕੁੱਟਿਆ ਜੀ ਅਤੇ ਪਿੰਡ ਵਾਲੇ ਨੇ ਆ ਕੇ ਮੈਨੂੰ ਛੁਡਾਇਆ ਜੀ ਮੌਕੇ 'ਤੇ ਜੀ। ਮੈਂ ਬੇਹੋਸ਼ ਹੋ ਗਿਆ ਜੀ, ਮੈਨੂੰ ਕੋਈ ਸੁਰਤ ਨਹੀਂ ਜੀ। ਇਹਨਾਂ ਦੇ ਵਿੱਚ ਜੀ ਉਹ ਜਿਹੜੇ ਹੈਗੇ ਨੇ ਜਿਵੇਂ ਕਿ ਹੰਸਾ ਹੋ ਗਿਆ ਜੀ, ਬਲੀ ਸਿੰਘ ਹੋ ਗਿਆ ਜੀ, ਅਤੇ ਇੱਕ ਜਗਤਾਰ ਸਿੰਘ ਜੱਸੂ ਹੋ ਗਿਆ ਜੀ, ਇੱਕ ਤਾਰੂ ਹੋ ਗਿਆ ਜੀ।
ਸਾਰੇ ਕਿੱਥੇ ਦੇ ਰਹਿਣ ਵਾਲੇ ਸੀ ਉਹ ਹਮਲਾ ਕਰਨ ਵਾਲੇ?
ਇਹ ਮੇਰੇ ਪਿੰਡ ਦੇ ਮੇਰੇ ਗੁਆਂਢੀ ਨੇ ਜੀ।
ਤੁਹਾਡੇ ਗੁਆਂਢੀ ਸੀ ਸਾਰੇ?
ਮੇਰੇ ਗੁਆਂਢੀ ਨੇ, ਹਾਂ ਜੀ।
ਜਿਹੜਾ ਤੁਹਾਡਾ ਇਹ ਅ, ਕੁੱਟਮਾਰ ਹੋਈ ਹੈ ਤੁਹਾਡੇ ਨਾਲ, ਕੀ ਕਾਰਨ ਕਰਕੇ ਹੋਈ ਹੈ? ਮੇਨ ਕਾਰਨ ਕੀ ਹੈਗਾ?
ਮੇਨ ਕਾਰਨ ਤਾਂ ਇਹ ਜੀ, ਵੈਨ 'ਤੇ ਰੰਜਿਸ਼ ਮੰਨਦੇ ਤੀ ਜੀ ਬਸ, ਵੀ ਅਸੀਂ ਵੈਨ ਨਹੀਂ ਖੜ੍ਹਨ ਦਿੰਦੇ ਉਰੇ।
school ਵੈਨ ਦੇ ਡਰਾਈਵਰ ਹੋ ਤੁਸੀਂ?
ਹਾਂ, school ਵੈਨ ਦਾ ਡਰਾਈਵਰ ਹਾਂ ਜੀ ਮੈਂ। ਇਹ ਵੈਨ ਵੈਨ ਦੀ ਰੰਜਿਸ਼ ਕਰਕੇ ਜੀ ਸਿਸਟਮ ਬਣਿਆ ਜੀ, ਹੋਰ ਕੋਈ ਗੱਲਬਾਤ ਨਹੀਂ ਜੀ।
ਫਿਰ ਕਿੰਨੀਆਂ ਕੁ ਸੱਟਾਂ ਲੱਗੀਆਂ ਤੁਹਾਡੇ?
ਸੱਟਾਂ ਬਥੇਰੀਆਂ ਲੱਗੀਆਂ ਜੀ, ਦੋਵੇਂ ਮੇਰੀਆਂ ਬਾਹਾਂ ਤੋੜ ਗਏ ਜੀ, ਦੋਵੇਂ ਲੱਤਾਂ ਤੋੜ ਗਏ, ਸਿਰ 'ਚ ਵੀ ਸੱਟ ਹੈ ਜੀ ਮੇਰੇ, ਅਤੇ ਬਾਕੀ ਡੰਡੇ ਤਾਂ ਬਹੁਤ ਮਾਰ ਗਏ ਜੀ।
ਕਿਹੜੇ ਹਸਪਤਾਲ 'ਚ ਭਰਤੀ ਕਰਵਾਇਆ ਗਿਆ ਤੁਹਾਨੂੰ?
ਮੈਂ ਜੀ ਸੰਗਰੂਰ ਸੰਗਰੂਰ ਸਰਕਾਰੀ ਹੋਸਪਿਟਲ 'ਚ ਐਡਮਿਟ ਆ ਜੀ।
ਕਿੰਨੀ ਤਰੀਕ ਤੋਂ ਐਡਮਿਟ ਹੋ?
ਦਸ ਤਰੀਕ ਤੋਂ ਜੀ, ਸਵੇਰੇ ਦਸ ਵਜੇ ਦਾ ਵਾਕਾ ਜੀ ਇਹ, ਗਿਆਰਾਂ ਵਜੇ ਮੈਂ ਐਡਮਿਟ ਹੋ ਗਿਆ ਤੀ ਜੀ, ਉਹ ਤੋਂ ਬਾਅਦ ਉਰੇ ਹੀ ਆ ਜੀ ਮੈਂ।
ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਕੋਈ ਸੂਚਨਾ ਦਿੱਤੀ ਗਈ ਹੈ?
ਉਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕਰੀ ਜੀ। ਦਸ ਤਰੀਕ ਨੂੰ ਆਇਆ ਤੀ ਮੁਲਾਜ਼ਮ ਜੀ ਮੂਣਕ ਥਾਣੇ 'ਚੋਂ, ਚਾਰ ਕੁ ਵਜੇ ਬਿਆਨ ਲੈ ਕੇ ਜੀ, ਮੁੜ ਕੇ ਕੋਈ ਕਾਰਵਾਈ ਨਹੀਂ ਹੋਈ ਜੀ। ਅਸੀਂ ਉਰੇ ਬੈਠੇ ਹਾਂ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਕੀ ਗੱਲ ਹੈ, ਕੀ ਬਾਤ ਹੈ ਜੀ? ਇਹ ਹੈਗਾ ਦੀ ਇਰਾਦਾ ਕਤਲ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਸਾਡੀ ਇਹ ਵੀ ਸਾ ਅਸੀਂ ਗਰੀਬ ਆਦਮੀ ਜੀ, ਸਾਡੇ ਘਰ ਜਿੰਦਾ ਲੱਗ ਰਿਹਾ ਜੀ ਅਤੇ ਮੇਰਾ ਬੇਟਾ ਵੀ ਡਰਿਆ ਬੈਠਾ ਛੇ ਸਾਲ ਦਾ ਜੀ, ਉਹ ਮੇਰੇ ਨਾਲ school ਪੜ੍ਹਨ ਜਾਂਦਾ ਸੀ ਜੀ। ਮੰਗ ਇਹ ਹੈ ਵੀ ਸਾਨੂੰ ਸੱਚਾਈ ਦਾ ਮਤਲਬ ਵਧੀਆ ਵੀ ਮਤਲਬ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ, ਇਰਾਦਾ ਕਤਲ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਸੁਮਨ ਦੇਵੀ।
ਪਿੰਡ ਕਿਹੜਾ ਹੈਗਾ?
ਰੂੜੀਆਂ ਜੀ।
ਕੀ ਹੋਇਆ ਤੁਹਾਡੇ ਹਸਬੈਂਡ ਦੇ ਨਾਲ?
ਪੰਜ ਛੇ ਜਣਿਆਂ ਨੇ ਅੱਡੇ ਤੇ ਛੁਪ ਕੇ ਮਾਰ ਕੁੱਟ ਜ਼ਿਆਦਾ ਕੀਤੀ ਜੀ। ਉਹਦੇ school ਵੈਨ ਚਲਾਉਂਦਾ ਜੀ ਮੇਰਾ ਹਸਬੈਂਡ, ਉਹਦੇ ਵਿੱਚ ਮੇਰਾ ਬੇਟਾ ਵੀ ਥਾ ਛੇ ਸਾਲ ਕਾ। ਉਹ ਬਹੁਤ ਡਰ ਰਿਹਾ ਹੁਣ, ਕਹਿ ਰਿਹਾ ਵੀ ਮੈਂ ਮੰਮੀ ਘਰ ਨਹੀਂ ਜਾਣਾ ਹੈਗਾ, ਵੀ ਉਹ ਮੈਨੂੰ ਮਾਰ ਦੇਂਗੇ ਬ- ਉਹ ਬੰਦੇ ਜਿਹੜੇ ਪਾਪਾ ਨੂੰ ਕੁੱਟ ਕੇ ਗਏ ਨੇ।
ਕਿਉਂ ਮਾਰ ਕੁਟਾਈ ਕੀਤੀ ਗਈ ਇਹਨਾਂ ਨੂੰ?
ਉਹ ਬਸ ਕਹਿੰਦੇ ਵੀ ਵੈਨ ਨਹੀਂ ਖੜਾਉਣ ਦੇਣੀ ਉਰੇ, ਤੈਨੂੰ ਵੈਨ ਖੜਨ ਤੋਂ ਹਟਾ ਦੇਂਗੇ, ਤੈਨੂੰ ਵੈਨ ਤੋਂ ਹਟਵਾ ਦਾਂਗੇ। ਬਸ ਇਹੀ ਰੰਜਿਸ਼ਬਾਜੀ ਹੈ ਜੀ ਉਹਨਾਂ ਕੀ।
ਕੋਈ ਕਾਰਵਾਈ ਹੋਈ ਜੀ?
ਕੋਈ ਕਾਰਵਾਈ ਨਹੀਂ ਹੋਈ ਜੀ, ਦਸ ਦਿਨ ਹੋ ਗਏ। ਉਹਦੇ ਮੇਰੇ ਪਤੀ ਹਸਬੈਂਡ ਕੇ ਮਾਰ ਕੇ ਗਏ, ਉਦੋਂ ਮੈਨੂੰ ਵੀ ਐਂ ਕਹਿ ਗਏ ਤੇ ਜੀ ਵੀ ਜਾਓ, ਤੇਰੇ ਮੈਂ ਜਿੰਨਾ ਜ਼ੋਰ ਹੈ ਲਗਾ ਲੇਂਗੇ ਹੂੰ।
ਤੇ ਹੁਣ ਕੀ ਮੰਗ ਕਰਦੇ ਹੋਗੇ?
ਉਹਨਾਂ ਮੰਗ ਇਹ ਨੇ ਉਹਨਾਂ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਵੇ ਜੀ, ਹੋਰ ਕੋਈ ਮੰਗ ਨਹੀਂ ਹੈਗੀ ਜੀ।